ਅੱਜ ਹੁਣ ਗੁਰੂ ਜੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਪਾਣੀਪਤ ਤੋਂ ਤੁਰ ਪਏ ਤੇ ਰਸਤੇ ਦੇ ਵਿੱਚ ਕਿਤੇ ਠਹਿਰਦੇ ਤੇ ਦੁਨੀਆ ਨੂੰ ਤਾਰਦੇ ਹੋਏ delhi ਪਹੁੰਚੇ ਤੇ delhi ਤੋਂ 2-3 ਮੀਲ ਉਰਾਂ ਹੀ ਜਮਨਾ ਦੇ ਕਿਨਾਰੇ ਡੇਰਾ ਕਰ ਲਿਆ। ਤੇ ਇੱਥੇ ਇੱਕ ਮਜਨੂ ਨਾਮੇ ਫਕੀਰ ਹੋਇਆ ਹੈ ਤੇ ਇੱਥੇ ਹੀ ਇਸ ਦੇ ਆਸੇ-ਪਾਸੇ ਉਸ ਵੇਲੇ ਦੇ ਪਾਤਸ਼ਾਹ ਇਬਰਾਹਿਮ ਲੋਧੀ ਦਾ ਫੀਲਖਾਨਾ ਸੀ। ਫੀਲਖਾਨਾ ਕਿਹਨੂੰ ਕਹਿੰਦੇ ਆ? ਜਿਵੇਂ ਘੋੜੇ ਬੰਨਣ ਦੀ ਥਾਂ ਨੂੰ ਅਸੀਂ ਤਬੇਲਾ ਕਹਿ ਦਿੰਦੇ ਹਾਂ, ਇਵੇਂ ਹਾਥੀ ਜਿੱਥੇ ਰੱਖੇ ਜਾਣ ਉਸ ਥਾਂ ਨੂੰ ਫੀਲਖਾਨਾ ਆਖਦੇ ਹਨ। ਤੇ delhi ਦੇ ਜਿਸ ਪਾਸੇ ਗੁਰੂ ਜੀ ਜਾ ਬੈਠੇ ਸਨ ਉਸ ਪਾਸੇ ਨੂੰ ਲੋਕੀ ਤਿਮਾਰਪੁਰ ਆਖਦੇ ਸਨ ਤੇ ਪਾਸ ਦੇ ਪਿੰਡ ਦਾ ਨਾਂ ਸੀ ਚੰਦਰਾਵਲ ਤੇ ਜਮਨਾ ਦਾ ਕਿਨਾਰਾ ਸੀ। ਤੇ ਇਹ ਜਿਹੜਾ ਇਹ ਨਦੀ ਤੋਂ ਕਾਫੀ ਉੱਚਾ ਥਾਂ ਸੀ ਜਿੱਥੇ ਗੁਰੂ ਜੀ ਨੇ ਬ੍ਰਿਛ ਦੇ ਹੇਠਾਂ ਡੇਰਾ ਲਾਇਆ ਹੋਇਆ ਸੀ ਤੇ ਰਾਤ ਪਰਮੇਸ਼ਰ ਦੇ ਪ੍ਰੇਮ ਦੇ ਵਿੱਚ ਗੁਜ਼ਾਰੀ ਉਹਨਾਂ ਨੇ। ਤੇ ਫਿਰ ਅੰਮ੍ਰਿਤ ਵੇਲੇ ਮਰਦਾਨੇ ਨੇ kirtan ਦਾ ਭੋਗ ਪਾਇਆ ਤਾਂ ਸ੍ਰੀ ਗੁਰੂ ਜੀ ਦੇ ਸੋਹਣੇ ਕੰਨਾਂ ਦੇ ਵਿੱਚ ਰੋਣ ਦੀ ਆਵਾਜ਼ ਆਈ। ਤਾਂ ਫਿਰ ਗੁਰੂ ਜੀ ਨੇ ਮਰਦਾਨੇ ਨੂੰ ਕਿਹਾ ਕਿ ਭਾਈ ਰੋਣ ਦੀ ਆਵਾਜ਼ ਤੇ ਜਾ ਤੇ ਪਤਾ ਲਿਆ ਕਿ ਕਿਉਂ ਕੋਈ ਰੋਂਦਾ ਪਿਆ ਹੈ। ਤਾਂ ਮਰਦਾਨਾ ਫਿਰ ਪਤਾ ਲੈ ਕੇ ਆਇਆ ਤੇ ਉਸਨੇ ਦੱਸਿਆ ਕਿ ਫੀਲਖਾਨੇ ਦੇ ਵਿੱਚ ਇੱਕ ਹਾਥੀ ਮਰ ਗਿਆ ਹੈ ਤੇ ਉਸ ਦਾ ਜਿਹੜਾ ਮਹਾਵਤ ਹੈ ਤੇ ਉਸ ਮਹਾਵਤ ਦਾ ਜੋ ਟੱਬਰ ਹੈ ਉਹ ਰੋ ਰਹੇ ਹਨ। ਤੇ ਜਿਵੇਂ ਹੁਣ ਜਿਹੜੇ ਇਹ ਹਾਥੀ ਹੁੰਦੇ ਨਾ, ਇਹਨਾਂ ਹਾਥੀਆਂ ਦੀ ਜੋ ਦੇਖ ਰੇਖ ਤੇ ਇਹਨਾਂ ਨੂੰ ਜੋ ਤੋਰਦੇ ਹਨ ਤੇ ਉਹਨਾਂ ਨੂੰ ਤੋਰਨ ਵਾਲਿਆਂ ਨੂੰ ਮਹਾਵਤ ਆਖਦੇ ਹਨ। ਤੇ ਫਿਰ ਉਹ ਕੂਲੇ ਕੂਲੇ ਦਿਲ ਵਾਲੇ ਤਰਸ ਵਾਲੇ ਗੁਰੂ ਨਾਨਕ ਜੀ ਉੱਠੇ ਤੇ ਫਿਰ ਉੱਥੇ ਜਾ ਕੇ ਖੜੇ ਹੋ ਗਏ ਜਿੱਥੇ ਹਾਥੀਵਾਨ ਤੇ ਉਸ ਦਾ ਟੱਬਰ ਰੋ ਰਿਹਾ ਸੀ। ਤੇ ਫਿਰ ਜਾ ਕੇ ਪੁੱਛਣ ਲੱਗੇ ਕਿ ਭਾਈ ਤੁਸੀਂ ਰੋਂਦੇ ਕਿਉਂ ਹੋ? ਤਾਂ ਫਿਰ ਉਸ ਮਹਾਵਤ ਨੇ ਕਿਹਾ ਕਿ ਰੱਬ ਦੇ ਸਵਾਰਿਆ ਦਾਤਿਆ ਹਾਥੀ ਮਰ ਗਿਆ ਹੈ। ਤਾਂ ਫਿਰ ਗੁਰੂ ਜੀ ਨੇ ਕਿਹਾ ਕਿ ਫਿਰ ਹਾਥੀ ਪਾਤਸ਼ਾਹ ਦਾ ਹੈ, ਇਬਰਾਹਿਮ ਲੋਧੀ ਦਾ, ਤੇ ਉਸ ਨੂੰ ਤਾਂ ਧਨ ਦੀ ਪਰਵਾਹ ਹੀ ਕੋਈ ਨਹੀਂ, ਜੇ ਇੱਕ ਮਰ ਗਿਆ ਤਾਂ ਉਹ 10 ਹੋਰ ਖਰੀਦ ਲਏਗਾ, ਤੁਸੀਂ ਕਾਹਤੋਂ ਰੋਂਦੇ ਹੋ? ਤਾਂ ਫਿਰ ਉਸ ਮਹਾਵਤ ਨੇ ਕਿਹਾ ਕਿ ਪਾਤਸ਼ਾਹ ਇਹ ਰੋਣਾ ਤਾਂ ਹੈ ਕਿ ਜੇ ਇਸ ਦੇ ਮਰਨ ਦਾ ਗੁੱਸਾ ਸਾਡੇ ਤੇ ਟੁੱਟ ਪਿਆ ਕਿ ਇਹ ਸਾਡੀ ਕਿਸੇ ਅਣਗਹਿਲੀ ਦੇ ਕਰਕੇ ਮਰਿਆ ਹੈ, ਤੇ ਦੂਜਾ ਸਾਡੀ ਉਪਜੀਵਿਕਾ ਬਣੀ ਹੋਈ ਸੀ, ਮਤਲਬ ਸਾਡੀ ਜਿਹੜੀ ਜੀਵਨ ਦਾ ਨਿਰਵਾਹ ਉਹ ਇਸੇ ਤੋਂ ਹੀ ਚੱਲਦਾ ਸੀ ਤੇ ਅੱਜ ਹੀ ਅਸੀਂ ਬੇਰੁਜ਼ਗਾਰ ਹੋ ਗਏ ਹਾਂ। ਫਿਰ ਜਦੋਂ ਹੁਣ ਹੋਰ ਕੋਈ ਹਾਥੀ ਆਊ, ਕੀ ਪਤਾ ਸਾਨੂੰ ਰੱਖਿਆ ਜਾਊ ਕਿ ਨਾ ਰੱਖਿਆ ਜਾਊ, ਜਾਂ ਫਿਰ ਕੋਈ ਹੋਰ ਸਾਡੀ ਜਗ੍ਹਾ ਤੇ ਆਊ, ਤੇ ਸਾਡੀ ਰੋਜੀ ਬੜੀ ਮੁਸ਼ਕਲ ਆ, ਕਿਉਂਕਿ ਹਾਥੀ ਜਣੇ ਖਣੇ ਕੋਲ ਤਾਂ ਹੁੰਦੇ ਨਹੀਂ, ਇਹ ਪਾਤਸ਼ਾਹ ਹੀ ਹਾਥੀ ਰੱਖਦੇ ਹਨ ਤੇ ਉਹਨਾਂ ਦੀਆਂ ਨੌਕਰੀਆਂ ਬੜੀਆਂ ਔਖੀਆਂ ਲੱਭਦੀਆਂ ਹਨ। ਤੇ ਇਹ ਗੱਲਾਂ ਕਰਦਾ ਕਹਿੰਦਾ ਤੇ ਉਹ ਹੋਰ ਰੋ ਪਿਆ। ਫਿਰ ਗੁਰੂ ਜੀ ਦੇ ਦਿਲ ਦੇ ਵਿੱਚ ਤਰਸ ਆ ਗਿਆ ਤੇ ਉਹ ਆਖਣ ਲੱਗੇ ਕਿ ਜਾ ਤੂੰ ਇਸ ਦੇ ਮੂੰਹ ਦੇ ਉੱਪਰ ਹੱਥ ਫੇਰ ਤੇ ਜਾ ਕੇ ਆਖ ਵਾਹਿਗੁਰੂ। ਤੇ ਫਿਰ ਇਹ ਸੁਣ ਕੇ ਮਹਾਵਤ ਨੇ ਹਾਥੀ ਦੇ ਮੂੰਹ ਤੇ ਹੱਥ ਫੇਰਿਆ ਤੇ ਆਖਿਆ ਵਾਹਿਗੁਰੂ। ਤੇ ਜਦੋਂ ਵਾਹਿਗੁਰੂ ਕਹਿਣ ਦੀ ਦੇਰ ਹੀ ਸੀ ਤੇ ਫਿਰ ਉਹ ਹਾਥੀ ਹਿੱਲਿਆ ਤੇ ਫਿਰ ਉੱਠ ਖੜੋਤਾ।
ਤੇ ਇਹ ਜਿਹੜੀ ਖਬਰ ਸੀ ਫਿਰ ਇਹ ਦਿੱਲੀ ਦੇ ਪਾਤਸ਼ਾਹ ਇਬਰਾਹਿਮ ਲੋਧੀ ਨੂੰ ਪਹੁੰਚ ਗਈ ਕਿ ਇੱਕ ਦਰਵੇਸ਼ ਆਇਆ ਹੈ ਤਿਮਾਰਪੁਰ ਤੇ ਉਸਨੇ ਆਪ ਦਾ ਮੋਇਆ ਹੋਇਆ ਜਿਹੜਾ ਮਰਿਆ ਹੋਇਆ ਹਾਥੀ ਸੀ ਉਹਨੂੰ ਜਿਵਾਲ ਦਿੱਤਾ ਹੈ, ਜਿਉਂਦਾ ਕਰ ਦਿੱਤਾ ਹੈ। ਫਿਰ ਪਾਤਸ਼ਾਹ ਨੇ ਉਸ ਹਾਥੀ ਨੂੰ ਮੰਗਾਇਆ ਤੇ ਉਸ ਦੇ ਉੱਤੇ ਚੜ੍ਹ ਕੇ ਤੇ ਫਿਰ ਗੁਰੂ ਜੀ ਦੇ ਦਰਸ਼ਨ ਕਰਨ ਆਇਆ ਤੇ ਫਿਰ ਆ ਕੇ ਹੇਠਾਂ ਉਤਰਿਆ ਤੇ ਉਸਨੇ ਸਲਾਮ ਕੀਤੀ ਤੇ ਸਲਾਮ ਕਰਕੇ ਪਾਸ ਆ ਗਿਆ, ਪਾਸ ਆ ਕੇ ਬੈਠਿਆ ਗੁਰੂ ਜੀ ਦੇ। ਤੇ ਫਿਰ ਉਸਨੇ ਆਖਿਆ ਕਿ ਇਹ ਦਰਵੇਸ਼, ਇਹ ਹਾਥੀ ਜਿਹੜਾ ਹੈ ਇਹ ਤੁਸੀਂ ਜਿਉਂਦਾ ਕੀਤਾ ਹੈ? ਤਾਂ ਫਿਰ ਬਾਬੇ ਆਖਿਆ, ਗੁਰੂ ਨਾਨਕ ਦੇਵ ਜੀ ਨੇ ਆਖਿਆ ਕਿ ਮਾਰਨ ਜਿਵਾਲਣ ਵਾਲਾ ਤਾਂ ਉਹ ਖੁਦਾ ਹੈ ਤੇ ਇਹ ਤਾਂ ਸਾਡੇ ਫਕੀਰਾਂ ਦੀ ਦੁਆ ਤੇ ਉਹ ਰਹਿਮ ਕਰਦਾ ਹੈ ਤੇ ਸਾਡੇ ਫਕੀਰਾਂ ਦੀ ਦੁਆ ਉਹ ਸੁਣ ਲੈਂਦਾ ਹੈ। ਤਾਂ ਫਿਰ ਉਸ ਤੋਂ ਬਾਅਦ ਪਾਤਸ਼ਾਹ ਨੇ ਆਖਿਆ ਕਿ ਹੁਣ ਤੂੰ ਇਸ ਨੂੰ ਮਾਰ ਦਿਖਾਲ, ਮਤਲਬ ਜਿਵੇਂ ਤੂੰ ਇਸ ਨੂੰ ਜਿਉਂਦਾ ਕੀਤਾ ਸੀ ਤੇ ਹੁਣ ਤੂੰ ਇਸ ਨੂੰ ਮਾਰ ਵੀ ਦੇ, ਮਾਰ ਕੇ ਦਿਖਾ। ਤਾਂ ਫਿਰ ਗੁਰੂ ਨਾਨਕ ਜੀ ਬੋਲੇ ਕਿ ਮਾਰੇ ਜਿਵਾਲੇ ਸੋਈ, ਨਾਨਕ ਏਕਸ ਬਿਨ ਅਵਰ ਨ ਕੋਈ। ਇਸ ਦਾ ਮਤਲਬ ਹੈ ਕਿ ਉਹ ਮਾਰਨ ਜਿਵਾਲਣ ਵਾਲਾ ਤਾਂ ਉਹ ਪਰਮਾਤਮਾ ਹੈ ਤੇ ਉਸ ਦੇ ਬਿਨਾਂ ਹੋਰ ਕੋਈ ਦੂਜਾ ਨਹੀਂ। ਤੇ ਬਸ ਇੰਨੇ ਕਹਿਣ ਦੀ ਦੇਰ ਸੀ ਉਹ ਹਾਥੀ ਫਿਰ ਮਰ ਗਿਆ। ਤੇ ਹੁਣ ਦੁਬਾਰਾ ਫਿਰ ਉਸਨੇ ਇਬਰਾਹਿਮ ਲੋਧੀ ਨੇ ਕਿਹਾ ਕਿ ਹੁਣ ਤੁਸੀਂ ਇਸ ਨੂੰ ਫਿਰ ਜਿਉਂਦਾ ਕਰ ਦਿਓ। ਤਾਂ ਫਿਰ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਹਜ਼ਰਤ, ਇਹ ਹਜ਼ਰਤ ਜਿਹੜਾ ਹੈ ਇਹ ਫਾਰਸੀ ਦਾ ਸ਼ਬਦ ਹੈ, ਇਸ ਦਾ ਅਰਥ ਹੈ ਕਿ ਫਕੀਰ ਜਾਂ ਫਿਰ ਰਾਜੇ ਵਰਗੇ ਜਾਂ ਕਿਸੇ ਵੱਡੇ ਆਦਮੀ ਨੂੰ ਅਸੀਂ ਕਹਿ ਦਿੰਦੇ ਹਾਂ। ਤਾਂ ਫਿਰ ਗੁਰੂ ਜੀ ਨੇ ਕਿਹਾ ਕਿ ਹਜ਼ਰਤ, ਜਿਹੜਾ ਇਹ ਖੁਦਾ ਹੈ ਨਾ, ਖੁਦਾ ਦੀ ਸੁੱਟੀ ਹੋਈ ਕੋਈ ਵੀ ਗੱਲ ਆ ਉਹ ਫਕੀਰ ਤਾਂ ਚੁੱਕ ਲੈਂਦੇ ਨੇ, ਪਰ ਫਕੀਰਾਂ ਦੀ ਜਿਹੜੀ ਸੁੱਟੀ ਹੋਈ ਗੱਲ ਹੈ ਉਹ ਰੱਬ ਨਹੀਂ ਚੁੱਕਦਾ। ਇਸ ਦਾ ਮਤਲਬ ਇਹ ਹੈ ਕਿ ਰੱਬ ਜਿਸ ਨੂੰ ਮਾਰੇ, ਫਕੀਰ ਅਰਦਾਸ ਕਰਨ ਤਾਂ ਮੋਏ ਹੋਏ ਨੂੰ ਉਹ ਜਿਉਂਦਾ ਕਰ ਸਕਦੇ ਨੇ, ਪਰ ਜੇ ਫਕੀਰ ਕਿਸੇ ਨੂੰ ਮਾਰ ਦੇਵੇ ਫਿਰ ਉਹ ਨਹੀਂ ਉੱਠਦਾ, ਕਿਉਂਕਿ ਪਰਮੇਸ਼ਰ ਆਪਣੇ ਫਕੀਰ ਜਾਂ ਫਿਰ ਆਪਣੇ ਭਗਤ ਨੂੰ ਪਿਆਰ ਕਰਦਾ ਹੈ ਤੇ ਉਹਦੀ ਕੀਤੀ ਨੂੰ ਬਦਲਦਾ ਨਹੀਂ। ਤੇ ਫਿਰ ਜਦੋਂ ਇਹ ਗੱਲਾਂ ਗੁਰੂ ਜੀ ਨੇ ਕੀਤੀਆਂ, ਦਸੀਆਂ, ਤਾਂ ਫਿਰ ਉਹ ਪਾਤਸ਼ਾਹ ਸਮਝ ਗਿਆ ਤੇ ਬਹੁਤ ਖੁਸ਼ ਹੋਇਆ। ਤੇ ਫਿਰ ਉਸਨੇ ਗੁਰੂ ਜੀ ਨੂੰ ਆਖਿਆ ਕਿ ਤੁਸੀਂ ਕੁਛ ਵੀ ਮੰਗੋ, ਕੁਛ ਨਾ ਕੁਛ ਕਬੂਲ ਕਰੋ, ਮੇਰੇ ਤੋਂ ਕੋਈ ਤੋਹਫਾ, ਕੋਈ ਮੇਰੇ ਕੋਲੋਂ ਕੋਈ ਰੁਪਈਏ, ਮੈਂ ਆਦਿ ਸਾਰਾ ਕੁਛ ਭੇਂਟ ਕਰਦਾ ਹਾਂ, ਤੁਸੀਂ ਪ੍ਰਵਾਨ ਕਰੋ। ਤੇ ਫਿਰ ਗੁਰੂ ਜੀ ਬੋਲੇ ਕਿ ਨਾਨਕ ਭੁੱਖ ਖੁਦਾਏ ਕੀ ਬਿਆਹ ਬੇਪਰਵਾਹੀ, ਅਸਾਂ ਤਲਬ ਦੀਦਾਰ ਕੀ ਬਿਆਹ ਤਲਬ ਨਾ ਕਾਈ। ਕਿ ਸਾਨੂੰ ਤਾਂ ਇੱਕ ਰੱਬ ਦੀ ਭੁੱਖ ਆ, ਹੋਰ ਧਨ ਪਦਾਰਥ ਦੀ ਭੁੱਖ ਹੀ ਕੋਈ ਨਹੀਂ। ਸਾਨੂੰ ਤਾਂ ਇੱਕ ਰੱਬ ਦੇ ਦਰਸ਼ਨ ਦੀ ਮੰਗ ਹੈ, ਹੋਰ ਕਿਸੇ ਸ਼ੈ ਦੀ ਮੰਗ ਹੀ ਨਹੀਂ। ਧੰਨ ਗੁਰੂ ਨਾਨਕ।